ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰ ਜੀ ਲਾਹੁਣ ਲੱਗੇ ਦੋਵਾਂ ਦੇ ਕਟਰ। ਤਾਂ ਜਾਣੇ ਦੋਵੇਂ ਭੀੜੇ ਰਾਹ ਜਾਣ ਗਿਆ ਇਹ ਮਸ਼ੀਨਾਂ। ਗੁਰਦਿਆਲ ਦਾ ਵੀ ਲਾਹੁਣਾ ਐ, ਕਰਤਾਰ ਦਾ ਵੀ ਲਾਹੁਣਾ। ਤੇ ਇੱਕ ਦਾ ਲੱਥ ਗਿਆ ਕਟਰ। ਸਾਡੇ ਮੁੰਡੇ ਨੇ ਲਾਹਤਾ ਵਾ ਨਾ, ਕੜਾਕਾ ਕੱਢੀ ਜਾਂਦਾ, ਕਟਰ ਲਾਹਤਾ ਇਹਨੇ ਵਿਚਾਰੇ ਨੇ। ਓ ਭਰਾ, ਤੁਸੀਂ ਨਿਆਣੇ ਦਾ ਅੰਤ ਲੈਂਦੇ ਜੇ। ਉਹਨੂੰ ਕਹਿ ਲਿਆ ਇੱਧਰ। ਚੱਲ ਵੀ ਕਰਤਾਰ, ਚੱਲੀ ਗੁਰਦਿਆਲ ਵੀ। ਪਾਉਣ ਲੱਗੇ ਕਟਰ ਗੁਰਦਿਆਲ ਦਾ। ਗਾੜੀ ਦਾ ਰਸਤਾ ਬਹੁਤ ਖਰਾਬ ਜੀ, ਐਂ ਦੀ ਲੰਘ ਕੇ ਆਏ ਆਪਾਂ। ਚੈੱਕ ਕਰੋ ਇੱਧਰ ਬੰਦੇ ਸਾਡੇ ਖਲੋਤੇ, ਇੱਕ ਗੁੱਲਾ ਉੱਧਰੋਂ ਫੜ ਕੇ, ਇੱਕ ਜਣਾ ਉੱਧਰੋਂ ਗੁੱਲਾ ਫੜ ਕੇ। ਗੁੱਲੇ ਤਿਆਰ ਹੀ ਦੋਵਾਂ ਨੇ ਆ, ਹੱਥਾਂ 'ਚ ਫੜੇ ਆ। ਕਰਨ ਲੱਗੇ ਆਪਾਂ ਗੁਰਦਿਆਲ ਚਾਲੂ। ਇੱਥੇ ਭਰ ਕੇ ਦੋ ਟਰਾਲੇ, ਫੇਰ ਆਪਣਾ ਵੱਢਾਂਗੇ। ਤੇ ਸ਼ਾਇਦ ਵੇਖੋ ਟਾਈਮ ਜੇ ਲੱਗ ਗਿਆ, ਫੇਰ ਸ਼ਾਇਦ ਆਪਣਾ ਭਰਾਂਗੇ। ਮੰਡੀ ਦੋ ਤਿੰਨ ਦਿਨ ਛੁੱਟੀਆਂ ਆ ਨਾ ਬਾਅਦ 'ਚ। ਵੇਖੋ ਹੜਤਾਲ ਕਿੰਨੇ ਦਿਨ ਰਹਿੰਦੀ ਆ, ਉਦੋਂ ਹੁਣ ਪਤਾ ਲੱਗੂਗਾ ਵੀ ਆੜ੍ਹਤੀਆਂ ਨੂੰ ਕਿੰਨੇ ਦਿਨ ਹੜਤਾਲ ਕਰਦੇ ਉਹ। ਚਲੋ ਵੇਹਨੇ ਕੀ ਹਿਸਾਬ ਕਿਤਾਬ ਆ। ਭਰ ਗਿਆ ਟੈਂਕ ਟਰਾਲਾ ਬਹੁਤ ਤਗੜਾ ਗੜੀ ਦਾ, ਕਿਨਾਰੇ ਜੇ ਤੇ ਬੱਬੂ ਉਹਦਾ। ਕਰਤਾਰ ਦੀ ਉਹਦੇ ਕੋਲ ਹੀ ਚ ਦਾਣੇ ਪੈਣੇ। ਤੇ ਗੁਰਦਿਆਲ ਦਾ ਇਹ ਵੀ ਬੰਬੂ ਉੱਚਾ ਹੈ। ਇੱਧਰ ਦੇਖੋ ਬੰਬੀ ਦੀ ਸਫਾਈ, ਜਿੰਨਾ ਬੰਬੀਆਂ ਰੱਖਣੀਆਂ, ਇੱਧਰ ਚੈੱਕ ਕਰੋ ਤੁਸੀਂ। ਲੋਕੀ ਮਰਲਾ ਥਾਂ ਨਹੀਂ ਛੱਡਦੇ ਆ, ਵੀਰਾਂ ਨੇ ਕਿੱਡਾ ਵਧੀਆ ਬੰਬੀ ਦੀ ਸਫਾਈ ਕੀਤੀ। ਵੀ ਮਿੱਤਰਾ, ਕੰਮ ਉਹੀ ਹੋ ਗਿਆ ਜਿਹਦਾ ਡਰ ਸੀ। ਝੋਨਾ ਬੜਾ ਡਿੱਗਾ ਸੀ ਤੇ ਨਾਲੇ ਥੋੜ੍ਹਾ ਜਿਹਾ ਤਰੇਲਿਆ ਸੀ, ਮਸ਼ੀਨ ਹੋ ਗਈ ਚੌਕ। ਝੋਨਾ ਤੇ ਲੱਗਾ ਸੀ ਥੱਲੇ ਤੇ ਸਾਡੇ ਬੰਦਿਆਂ ਕਰਤੀ ਚੌਕ। ਹੁਣ ਚੈੱਕ ਕਰੋ ਕੀ ਹੁੰਦਾ। ਸ਼ਾਇਦ ਥੋੜ੍ਹੀ ਹੋਈ ਹੋਵੇ ਬਾਬੇ ਦੀ ਕਿਰਪਾ ਨਾਲ। ਓਹ, ਬਣ ਗਈ ਗੱਲ, ਨਿਕਲ ਗਈ, ਨਿਕਲ ਗਈ। ਥੋੜ੍ਹੀ ਚੌਕ ਸੀ, ਤੁਰ ਪਈ ਆ। ਤੇ ਝੋਨਾ ਵੀ ਬੜੇ ਵਿਛੇ, ਹੁਣ ਹਰ ਇੱਕ ਦਾ ਡਿੱਗਾ ਝੋਨਾ ਵੱਢਣਾ ਤੇ ਪੈਣਾ ਹੀ ਆ। ਚਲੋ ਖਰਾਬ ਥੋੜ੍ਹਾ ਹੁਣ ਕਿਸੇ ਦਾ ਕਰਨਾ। ਇਹ ਕਰਕੇ ਹੁਣ ਵੇਹਨੇ ਆ ਕੀ ਬਣਦਾ ਕੀ ਨਹੀਂ। ਮਿਸਣਾ ਵੱਢਣਾ ਵੀ ਇੱਕ ਪਾਸੇ ਨੂੰ ਪੈਣਾ, ਡਿੱਗਾ ਇੱਕ ਪਾਸੇ ਨੂੰ ਸਾਰਾ। ਚਲੋ ਬੈਕ ਕਰਕੇ ਵੱਢੀ ਜਾਂਦੇ ਆ। ਅੱਜ ਖਿੱਚ ਵੀ ਬਹੁਤ ਜ਼ਿਆਦੀ ਆ। ਅਸਲ 3-4 ਦਿਨ ਮੰਡੀ ਬੰਦ ਆ ਨਾ। ਅੱਜ ਜਿਹੜਾ ਵੀਰ ਆਂਹਦਾ ਇਹ ਮੇਰਾ ਵੱਢ ਦੋ, ਅਸੀਂ ਕਿਹਾ ਕੋਈ ਨਹੀਂ, ਜਿੰਨਾ ਕੁ ਵੱਢਣਾ ਮਸ਼ੀਨਾਂ ਓਨਾ ਹੀ ਵੱਢਣਾ। 10-10 ਕਿੱਲੇ ਥਾਂ ਵੱਢਦੀਆਂ ਸਾਰਾ, ਇੰਨਾ ਕੁ ਵੱਢਿਆ ਜਾਣਾ। ਆਪਣਾ ਭਰਨਾ ਵੇਹਨੋ, ਵੇਖਦੇ ਆ ਭਰਦਾ ਕਿ ਨਹੀਂ ਭਰਦਾ। ਚੈੱਕ ਕਰਦੇ ਆ ਵੀ ਭਰਦਾ ਕਿ ਨਹੀਂ ਭਰਦਾ। ਝੋਨਾ ਤੇ ਵੇਖੋ ਕਿੰਨਾ ਡਿੱਗਾ, ਮੁੱਢੋਂ ਕੱਢਣ ਦੀ ਮਸ਼ੀਨ।
ਟਰਾਲੇ ਦਾ ਵੇਟ ਚੈੱਕ ਕਰੋ, ਐ ਪੂਰਾ ਪੂਰਾ ਆਉਣ ਡਿਆ ਜੀ। ਇਹ ਭੱਗੂਪੁਰੀਆਂ ਦੇ ਟਰਾਲੇ ਨੇ, ਇਹਨਾਂ ਨੂੰ ਆਂਹਦੇ ਭੱਗੂਪੁਰੀਆਂ ਦੇ ਟਰਾਲੇ। ਚੈੱਕ ਕਰੋ, ਵੇਟ ਵੇਖੋ ਕਿੱਡੇ ਕਿੱਡੇ ਉੱਚੇ।
ਆਹ ਵੇਖੋ ਜੀ, ਝੋਨਾ ਬੜਾ ਡਿੱਗਾ ਆ, ਪਿੱਛੇ ਪਿਆ ਪੂਰਾ, ਬਹੁਤ ਮੰਦਾ ਹਾਲ ਹੋ ਰਿਹਾ। ਝੋਨਾ ਬਹੁਤ ਡਿੱਗਾ ਪਿਆ ਹੈ। ਪੂਰਾ ਥੱਲੇ ਕਟਰ ਰੱਖ ਕੇ ਵੱਢਣਾ ਪੈਣ ਡਿਆ। ਇਹਦੇ ਨਾਲ ਡੈਂਗਾਂ ਵੀ ਟੁੱਟ ਸਕਦੀਆਂ।
ਸਵੇਰ ਦੇ ਲੱਗੇ ਟਰਾਲਾ ਭਰਨ, ਚੈੱਕ ਕਰੋ। ਥਾਂ ਬੜਾ ਡਿੱਗਾ, ਨਹੀਂ ਤੇ ਟਰਾਲਾ ਭਰ ਜਾਣਾ। ਇੱਕ ਹੋਰ ਆਣ ਕੇ ਖਲੋਤਾ ਏ। ਥਾਂ ਡਿੱਗਾ ਨਾ, ਥਾਂ ਡਿੱਗੇ ਕਰਕੇ ਪੰਗਾ ਪਿਆ। ਪਤਾ ਨਹੀਂ ਅੱਜ ਕਿਹੜਾ ਕਲੈਣਾ ਮੱਥੇ ਲੱਗ ਗਿਆ ਜੇ। ਬੜੀ ਸਵੇਰ ਦਾ ਲੱਗੇ ਆ ਡਿੱਗਾ ਵੱਢਣ, ਬਹੁਤ ਖਿਲਾਰ ਪਈ ਅੱਜ ਤੇ। ਆ ਹੁਣ ਇਹਦੇ ਨਟ ਖੁੱਲ੍ਹ ਗਏ ਤੇ ਆ ਵਿੰਗਾ ਹੋ ਗਿਆ।
ਵੇਖਿਓ, ਡਿੱਗਾ ਵੱਢਣ ਡਏ ਆ। ਰਾਤ ਦੇ 8 ਵੱਜ ਗਏ ਨੇ, ਬਹੁਤ ਜ਼ਿਆਦਾ ਡਿੱਗਾ ਹੈ। ਇਹ ਦੇਖੋ। ਹਾਲੀ ਹੋਰ ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜਾਣਾ। ਹਾਲੀ ਥਾਂ ਵਾਹਵਾ ਹੀ ਆ। ਚੱਲੀ ਜਾਂਦੀ ਵਧੀਆ ਵਧੀਆ।
ਘੈਂਟ, 8 ਵੱਜ ਗਏ, ਵੇਖ ਲਾ, ਤਾਂ ਵੀ ਤੁਰੀ ਜਾਂਦੀ ਆ।
ਹਾਂ। ਝੋਨਾ ਬੜਾ ਡਿੱਗਾ ਆ।
ਰਹਿ ਗਿਆ ਕਿੰਨਾ ਕੁ?
ਆਪਣਾ ਕੰਮ ਅੜ ਗਿਆ ਏ, ਰਾਤ ਦੇ ਵੱਜ ਗਏ ਆ, 9 ਕੁ ਵੱਜ ਗਏ ਆ ਤੇ ਤਰੇਲ ਵਾਹਵਾ ਪੈ ਗਈ ਤੇ ਹਾਲੀ ਵਾਹਵਾ ਥਾਂ ਪਿਆ। ਉਹ ਕਰਤਾਰ ਵੀ ਸੱਦ ਲਈ ਆ, ਅਸੀਂ ਕਿਹਾ ਚਲੋ ਹੱਥੋਂ ਹੱਥੀ ਵੱਢ ਦਿੰਨੇ ਆ। ਉਹ ਆ ਗਈ ਕਰਤਾਰ ਵੀ ਆਪਣੀ। ਗੁਰਦਿਆਲ ਬਹੁਤ ਜ਼ਿਆਦਾ ਡਿੱਗਾ ਝੋਨਾ ਜਿਹਨੂੰ ਕਹਿ ਦਈਏ। ਤੇ ਥਾਂ ਵਾਹਵਾ ਇਹਦੇ ਭੱਗੂਪੁਰ ਵੱਢਣ ਡਏ ਆ ਸੋਨੀ ਵੀਰ ਦਾ। ਤੇ ਇਹਨਾਂ ਦੇ ਟਰਾਲੇ ਬੜੇ ਬੜੇ ਤਗੜੇ ਆ ਤੇ ਉਹ ਭਰੇ ਆ, ਤੀਜਾ ਭਰਨ ਡਏ ਆ। ਕਿੱਦਾਂ ਗੱਲ? ਘੈਂਟ ਆ। ਹਾਂ, ਲੋੜ ਪੈ ਹੀ ਗਈ ਵੇਲਾ ਤੇਰੀ। ਇੱਕ ਪਾਸਿਓਂ ਖਾਲੀ ਜਾਣਾ ਪੈਂਦਾ ਏ ਤੇ ਦੂਜੇ ਪਾਸਿਓਂ ਆਉਣਾ ਪੈਂਦਾ ਕਟਰ ਲਾ ਕੇ। ਦੇਖੋ ਆਪਣੀ ਰਾਣੀ। ਹੋਰ ਫੇਰ ਵੱਢ ਆਏ ਜੇ? ਮਾਨਾ ਤੁਸੀਂ ਟਾਈਮ ਨਾਲ ਨਿਬੇੜ ਆਏ। ਕਿੰਨੇ? 8। 8 ਤੇ 8 ਤੇ 8, 16। ਡਬਲ ਹੀ ਹੋਣੇ ਉਹ।
ਉਹ ਮਗਰ ਵੇਖਿਆ, ਸਾਰਾ ਵਿਛਿਆ।
ਵਿਛਿਆ ਉਹ। ਅਸਲ ਕਰਤਾਰ ਜਿਹੜੀ ਨਾ, ਇਹ ਤੁਰੀ ਜਾਂਦੀ ਡਿੱਗੇ ਡੁੱਗੇ ਤੇ। ਆਹ ਵੇਲਾ ਆਪਣੀ ਐਰੋ ਨਹੀਂ ਵੱਢਣ ਦੀ। ਹਨਾ? ਥੋੜਾ ਹੀ ਰਹਿ ਗਿਆ ਵਾ, ਇੱਕ ਅੱਧਾ ਫੇਰਾ। ਉਹ ਕਿੱਦਾਂ? ਬਸ ਇਹੋ ਰਹਿ ਗਿਆ, ਨਿਬੜ ਚੱਲਿਆ ਬਾਬੇ ਦੀ ਕਿਰਪਾ ਨਾਲ। ਚਲੋ। ਕਿੱਦਾਂ? ਘੈਂਟ। ਡੱਕਿਆ ਗਿਆ ਇਹ ਤੀਜਾ ਟਰਾਲਾ। ਤਿੰਨ ਟਰਾਲੇ ਭਰਤੇ ਅੱਜ ਇਹਦੇ ਭੱਗੂਪੁਰੇ ਸੋਨੀ ਵੀਰ ਦੇ। ਚਲੋ ਇੰਨਾ ਵੀ ਇਹਨਾਂ ਦਾ ਸਾਰੀ ਵੱਢੀ ਗਈ 15 ਨੂੰ, ਹੁਣ ਰਹਿ ਗਿਆ ਮੋਟਾ ਝੋਨਾ, ਚਲੋ ਵੱਢਾਂਗੇ। ਉਹ ਆਈ ਭਿੰਡੀਆਂ ਦਾ ਮਸ਼ੀਨ, ਉੱਥੇ 8 ਕੁ ਕਿੱਲੇ ਥਾਂ ਵੱਢ ਕੇ ਆਈ, ਉਹ ਵੀ ਡਿੱਗਾ ਪੂਰਾ ਬੈਕ ਕਰ ਕਰ ਕੇ। ਤੇ 8 ਕੁ ਕਿੱਲੇ ਇੱਥੇ ਵੱਢਿਆ ਥਾਂ, ਇਹ ਵੀ ਬੜਾ ਡਿੱਗਾ ਸੀ। ਚਲੋ 8 ਤੇ 8 16, ਡਬਲ ਹੀ ਹੋਣਾ ਤੁਹਾਨੂੰ ਪਤਾ ਡਿੱਗੇ ਦਾ। ਅਸੀਂ ਵੀ ਕਟਰ ਲਾਉਂਦੇ ਆ, ਦੂਜੀ ਮਸ਼ੀਨ ਵਾਲੇ ਵੀ ਲਾਉਂਦੇ ਆ।